Sidhu Moosewala ਦਾ ਪਰਿਵਾਰ ਇੱਕ ਵਾਰ ਫਿਰ ਖਬਰਾਂ 'ਚ ਨਜ਼ਰ ਆ ਰਿਹਾ ਹੈ। ਅਸਲ ਵਿੱਚ ਕੁਝ ਅਫਵਾਹਾਂ, ਕੁਝ ਅਸਪਸ਼ਟ ਤੁਕਬੰਦੀ ਆਨਲਾਈਨ ਭਖਣੀ ਸ਼ੁਰੂ ਹੋਈ ਸੀ। ਕੁਝ ਅਜਿਹੇ ਬੋਲ ਵਾਇਰਲ ਕਰਵਾਏ ਜਾ ਰਹੇ ਸਨ ਜਿਸ ਤੇ ਪਰਿਵਾਰ ਨੂੰ ਅੱਗੇ ਆਉਣਾ ਪਿਆ। ਪਿਤਾ Balkaur Singh ਨੇ ਸੋਸ਼ਲ ਮੀਡੀਆ ਰਾਹੀਂ ਪੋਸਟ ਪਾ ਕੇ ਅਫਵਾਹਾਂ ਦੇ ਬਾਜ਼ਾਰ ਤੇ ਰੋਕ ਲਗਾਈ ਹੈ। ਕੀ ਇਹ ਅਫਵਾਹਾਂ ਪਰਿਵਾਰ ਦੇ ਕਿਸੇ ਨਿੱਜੀ ਮਸਲੇ ਦੇ ਬਾਰੇ ਸ਼ੁਰੂ ਹੋਈਆਂ ਸੀ ਜਾਂ ਫਿਰ ਸਿਆਸੀ ਪਾਰਟੀਆਂ ਦਾ ਕੋਈ ਬਿਆਨ ਸੀ ਜੋ ਰਾਤੋਂ ਰਾਤ ਵਾਇਰਲ ਹੋਣ ਲੱਗਾ ਸੀ? ਫਿਲਹਾਲ ਕੁਝ ਕੁ ਸੀਮਤ ਸ਼ਬਦਾਂ ਵਿੱਚ ਪਿਤਾ Balkaur Singh ਦੀ ਪੋਸਟ ਕਾਫੀ ਕੁਝ ਬਿਆਨ ਕਰਦੀ ਨਜ਼ਰ ਆ ਰਹੀ ਹੈ। ਹਾਲਾਂਕਿ ਕੁਝ ਦਿਨ ਪਹਿਲਾਂ ਵਿਧਾਨ ਸਭਾ 'ਚ ਰਾਜਾ ਵੜਿੰਗ ਨੇ ਲਾਰੈਂਸ ਬਿਸ਼ਨੋਈ ਦੀ ਜੇਲ੍ਹ 'ਚੋਂ ਟੀਵੀ ਚੈਨਲ ਦੁਆਰਾ ਕੀਤੀ ਇੰਟਰਵਿਊ ਸੰਬੰਧੀ ਪੰਜਾਬ ਸਰਕਾਰ ਨੂੰ ਸਖਤ ਸਵਾਲ ਕੀਤੇ ਸੀ, ਪਰ ਉਸੇ ਸਵਾਲ ਨੂੰ ਤੇ ਸਰਕਾਰ ਦੀ ਬੇਰੁਖੀ ਨੂੰ ਪਿਤਾ Balkaur Singh ਨੇ ਸੋਸ਼ਲ ਮੀਡੀਆ ਜ਼ਰੀਏ ਲੋਕਾਂ ਦੇ ਧਿਆਨ ਵਿੱਚ ਵੀ ਲਿਆਂਦਾ ਸੀ। ਬੀਤੇ ਦਿਨੀ ਪਰਿਵਾਰ ਦੇ ਲੋਕ ਸਭਾ ਚੋਣਾਂ ਨੂੰ ਲੈ ਕੇ ਖਬਰਾਂ ਦੀ ਦੁਨੀਆ ਸਰਗਰਮ ਹੁੰਦੀ ਦਿਖਾਈ ਦੇ ਰਹੀ ਸੀ। ਇਸ ਤੋਂ ਇਲਾਵਾ ਮਾਤਾ ਚਰਨ ਕੌਰ ਦੇ ਨਾਲ ਜੋੜ ਕੇ ਹੋਰ ਖਬਰਾਂ ਵੀ ਆਪੋ ਆਪਣੇ ਢੰਗ ਨਾਲ ਪਰੋਸੀਆਂ ਜਾ ਰਹੀਆਂ ਸਨ। ਜਿੱਥੋਂ ਤੱਕ ਪਰਿਵਾਰ ਦੇ ਨਿੱਜੀ ਹਾਲਾਤ ਜਾਂ ਫਿਰ ਉਮੀਦ ਨੂੰ ਅਸੀਂ ਖਬਰ ਵਿੱਚ ਸ਼ਾਮਿਲ ਨਹੀਂ ਕਰ ਰਹੇ, ਇਹ ਪਰਿਵਾਰ ਦਾ ਨਿੱਜੀ ਮਸਲਾ ਹੈ, ਉਹ ਬਿਹਤਰ ਦੱਸ ਸਕਦੇ ਨੇ। ਪਰ ਸਿਆਸੀ ਕਿਆਸਰਾਈਆਂ ਜਾਂ ਸੰਕੇਤ ਹੋ ਸਕਦਾ ਪਰਿਵਾਰ ਨੂੰ ਪਰੇਸ਼ਾਨ ਕਰ ਰਹੇ ਹੋਣਗੇ। ਇਸੇ ਲਈ Sidhu Balkaur Singh ਹੁਣ ਖੁਦ ਸਾਹਮਣੇ ਆਏ ਨੇ। Balkaur Singh ਹੋਣਾ ਨੇ ਆਪਣੀ ਸੋਸ਼ਲ ਮੀਡੀਆ ਪੋਸਟ ਦੇ ਜ਼ਰੀਏ ਜ਼ਿਕਰ ਕੀਤਾ ਹੈ ਕਿ Sidhu ਨੂੰ ਚਾਹਣ ਵਾਲਿਆਂ ਦੇ ਅਸੀਂ ਧੰਨਵਾਦੀ ਹਾਂ ਜੋ ਸਾਡੇ ਪਰਿਵਾਰ ਪ੍ਰਤੀ ਫਿਕਰਮੰਦ ਨੇ, ਪਰ ਅਸੀਂ ਬੇਨਤੀ ਕਰਦੇ ਹਾਂ ਬਹੁਤ ਸਾਰੀਆਂ ਅਫਵਾਹਾਂ ਪਰਿਵਾਰ ਦੇ ਬਾਰੇ ਚਲਾਈਆਂ ਜਾ ਰਹੀਆਂ ਨੇ, ਉਹਨਾਂ ਤੇ ਯਕੀਨ ਨਾ ਕੀਤਾ ਜਾਵੇ। ਜੋ ਵੀ ਖਬਰ ਹੋਵੇਗੀ ਪਰਿਵਾਰ ਦੇ ਵੱਲੋਂ ਤੁਹਾਡੇ ਨਾਲ ਸਭ ਨਾਲ ਸਾਂਝੀ ਕਰ ਦਿੱਤੀ ਜਾਵੇਗੀ। ਅੱਜ ਉਹਨਾਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਪੋਸਟ ਦੇ ਰਾਹੀਂ ਬੇਨਤੀ ਕੀਤੀ ਹੈ ਤੇ ਬਹੁਤ ਸਾਰੀਆਂ ਅਫਵਾਹਾਂ ਪਰਿਵਾਰ ਦੇ ਬਾਰੇ ਚਲਾਈਆਂ ਜਾ ਰਹੀਆਂ, ਉਹਨਾਂ ਤੇ ਯਕੀਨ ਨਾ ਕੀਤਾ ਜਾਵੇ। ਉਹਨਾਂ ਆਖਿਆ ਕਿ ਜੋ ਵੀ ਅਸਲ ਖਬਰ ਹੋਵੇਗੀ ਉਹ ਖੁਦ ਲੋਕਾਂ ਦੇ ਨਾਲ, ਮੀਡੀਆ ਦੇ ਨਾਲ ਸਾਂਝੀ ਕਰਨਗੇ। ਦੱਸਣਾ ਬਣਦਾ ਕਿ Sidhu Moosewala ਦੇ ਨਾਲ ਜੁੜੀਆਂ ਬਹੁਤ ਸਾਰੀਆਂ ਖਬਰਾਂ ਆਨਲਾਈਨ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ, ਪਰ ਉਹਨਾਂ ਵਿੱਚੋਂ ਕਿਹੜੀ ਖਬਰ ਕਿੰਨੀ ਕੁ ਸੱਚੀ ਹੈ ਇਸ ਦੇ ਬਾਰੇ ਪਰਿਵਾਰ ਖੁਦ ਬਿਹਤਰ ਦੱਸ ਸਕਦਾ ਹੈ ਤੇ ਦੱਸੇਗਾ ਵੀ। ਸੋ ਸਾਡੇ ਚੈਨਲ ਦੇ ਵੱਲੋਂ ਵੀ ਸਾਡੇ ਸਬਸਕ੍ਰਾਈਬਰਸ ਨੂੰ, ਫਾਲੋਅਰਸ ਨੂੰ, ਹਾਂ Sidhu Moosewala ਦੇ ਚਾਹਣ ਵਾਲਿਆਂ ਨੂੰ ਬੇਨਤੀ ਹੈ ਕਿ ਹਰ ਖਬਰ ਦਾ ਸਬਰ ਦੇ ਨਾਲ ਇੰਤਜ਼ਾਰ ਕੀਤਾ ਜਾਵੇ, ਕਿਉਂਕਿ ਜੋ ਵੀ ਭਾਵੇਂ ਉਹ ਸਿਆਸੀ ਹੈ ਜਾਂ ਨਿੱਜੀ ਹੈ, ਉਹ ਪਰਿਵਾਰ ਦਾ ਨਿੱਜੀ ਆਪਣਾ ਖੁਦ ਦਾ ਮਸਲਾ ਹੈ, ਉਹ ਖੁਦ ਜਦੋਂ ਚਾਹਣ ਸਾਂਝੀ ਕਰ ਸਕਦੇ ਨੇ, ਇਹ ਉਹਨਾਂ ਤੇ ਛੱਡ ਦਿੱਤਾ ਜਾਵੇ। ਇਸ ਤੋਂ ਇਲਾਵਾ Sidhu Moosewala ਦੀ ਜੋ ਇਨਸਾਫ ਦੀ ਲੜਾਈ ਹੈ ਉਸ ਵਿੱਚ ਅਸੀਂ ਅਰਦਾਸ ਕਰ ਸਕਦੇ ਹਾਂ, ਪਰਿਵਾਰ ਦੇ ਨਾਲ ਖੜ ਸਕਦੇ ਹਾਂ। ਇਸੇ ਕਰਕੇ ਪਿਤਾ Balkaur Singh ਨੇ ਇੱਕ ਪੋਸਟ ਦੇ ਜ਼ਰੀਏ Sidhu Moosewala ਨੂੰ ਚਾਹਣ ਵਾਲਿਆਂ ਦਾ ਧੰਨਵਾਦ ਕੀਤਾ। ਉਹਨਾਂ ਦੇ ਪਿਆਰ, ਉਹਨਾਂ ਦੇ ਸਨੇਹ ਤੇ ਉਹਨਾਂ ਦੀ ਫਿਕਰਮੰਦੀ ਲਈ ਉਹ ਸ਼ੁਕਰਗੁਜ਼ਾਰ ਨੇ। ਉਹਨਾਂ ਧੰਨਵਾਦ ਕੀਤਾ ਕਿ ਲੋਕ ਇਹਨਾਂ Sidhu Moosewala ਦੇ ਪਰਿਵਾਰ ਦਾ ਫਿਕਰ ਕਰਦੇ ਨੇ, ਪਰ ਇਸ ਦੇ ਨਾਲ ਹੀ ਉਹਨਾਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ ਅਫਵਾਹਾਂ ਤੇ, ਖਾਸ ਤੌਰ ਤੇ ਬਾਜ਼ਾਰੂ ਅਫਵਾਹਾਂ ਤੇ ਯਕੀਨ ਨਾ ਕੀਤਾ ਜਾਵੇ। ਪਰਿਵਾਰ ਦੇ ਸੰਬੰਧੀ ਜੋ ਵੀ ਖਬਰ ਹੈ ਉਹ ਖੁਦ ਮੀਡੀਆ ਨੂੰ ਦੱਸਣਗੇ।